ਚਮੋਲੀ ਦੇ ਜੋਸ਼ੀ ਮਠ ਦੇ ਰੋਡ ਤੇ ਇੱਕ ਆਰਮੀ ਦਾ ਕੈਂਪ ਆ। ਆਰਮੀ ਦੇ ਕੈਂਪ ਦੇ ਵਿੱਚ ਸਟੋਰ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਸ ਨੂੰ ਇਹਨਾਂ ਹਵਾਵਾਂ ਦੇ ਚੱਲਦੇ ਦੱਸਦੇ ਨੇ ਕਿ ਅੱਗ ਦੀਆਂ ਲਪਟਾਂ ਹੋਰ ਤੇਜ਼ ਹੁੰਦੀਆਂ ਗਈਆਂ, ਅੱਗ ਹੋਰ ਭਿਆਨਕ ਹੁੰਦੀ ਗਈ, ਜਿਸ ਨੂੰ ਦੇਖ ਕੇ ਇੱਕ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਭਿਆਨਕ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਹਫੜਾ ਦਫੜੀ ਦਾ ਇਸ ਦੇ ਨਾਲ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਪਹੁੰਚੀ ਆ, ਆਰਮੀ ਦੇ ਜਵਾਨ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਜਿਹੜਾ ਕਾਬੂ ਪਾ ਲਿਆ ਜਾਵੇ ਤੇ ਆਰਮੀ ਦੇ ਜਵਾਨ ਜਿਹੜੇ ਲੱਗੇ ਹੋਏ ਆ, ਪੂਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਕਾਬੂ ਪਾ ਲਿਆ ਜਾਵੇ। ਤਾਂ ਉੱਤਰਾਖੰਡ ਤੋਂ ਇਹ ਖਬਰ ਸਾਹਮਣੇ ਆ, ਉੱਤਰਾਖੰਡ ਦੇ ਚਮੋਲੀ ਤੇ ਜੋਸ਼ੀ ਮਠ ਦੇ ਰੋਡ ਆ, ਨਜ਼ਦੀਕ ਇੱਕ ਰੋਡ ਆ, ਉੱਥੇ ਦੀ ਇੱਕ ਖਬਰ ਆ ਜਿੱਥੇ ਕਿ ਆਰਮੀ ਦਾ ਇੱਕ ਕੈਂਪ ਸੀ। ਆਰਮੀ ਦੇ ਕੈਂਪ ਦੇ ਸਟੋਰ ਦੇ ਵਿੱਚ ਅੱਗ ਲੱਗੀ ਆ, ਸਟੋਰ ਦੇ ਵਿੱਚ ਅੱਗ ਲੱਗੀ ਤੇ ਸਮਾਨ ਤੋਂ ਸੜ ਕੇ ਸਵਾਹ ਹੋ ਗਿਆ ਹੈ ਤੇ ਦੱਸ ਦਿੰਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਲਾਂਕਿ ਅੱਗ ਕਿਸ ਕਾਰਨ, ਕਿਸ ਵਜ੍ਹਾ ਦੇ ਨਾਲ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਤੇ ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਬੁਲਾਈ ਜਾਂਦੀ ਹੈ, ਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਲਦ ਹੀ ਇਸ ਅੱਗ ਤੇ ਕਾਬੂ ਪਾ ਲਿਆ ਜਾਵੇ। ਉੱਤਰਾਖੰਡ ਤੋਂ ਖਬਰ ਸਾਹਮਣੇ ਆਈ ਆ, ਉੱਤਰਾਖੰਡ ਦੇ ਚਮੋਲੀ ਦੇ ਜੋਸ਼ੀ ਮਠ ਦੇ ਰੋਡ ਤੇ ਇੱਕ ਆਰਮੀ ਦਾ ਕੈਂਪ ਆ। ਆਰਮੀ ਦੇ ਕੈਂਪ ਦੇ ਵਿੱਚ ਸਟੋਰ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਸ ਨੂੰ ਇਹਨਾਂ ਹਵਾਵਾਂ ਦੇ ਚੱਲਦੇ ਦੱਸਦੇ ਨੇ ਕਿ ਅੱਗ ਦੀਆਂ ਲਪਟਾਂ ਹੋਰ ਤੇਜ਼ ਹੁੰਦੀਆਂ ਗਈਆਂ, ਅੱਗ ਹੋਰ ਭਿਆਨਕ ਹੁੰਦੀ ਗਈ, ਜਿਸ ਨੂੰ ਦੇਖ ਕੇ ਇੱਕ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਭਿਆਨਕ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਹਫੜਾ ਦਫੜੀ ਦਾ ਇਸ ਦੇ ਨਾਲ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਪਹੁੰਚੀ ਆ, ਆਰਮੀ ਦੇ ਜਵਾਨ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਜਿਹੜਾ ਕਾਬੂ ਪਾ ਲਿਆ ਜਾਵੇ ਤੇ ਆਰਮੀ ਦੇ ਜਵਾਨ ਜਿਹੜੇ ਲੱਗੇ ਹੋਏ ਆ, ਪੂਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਕਾਬੂ ਪਾ ਲਿਆ ਜਾਵੇ। ਤਾਂ ਉੱਤਰਾਖੰਡ ਤੋਂ ਇਹ ਖਬਰ ਸਾਹਮਣੇ ਆ, ਉੱਤਰਾਖੰਡ ਦੇ ਚਮੋਲੀ ਤੇ ਜੋਸ਼ੀ ਮਠ ਦੇ ਰੋਡ ਆ, ਨਜ਼ਦੀਕ ਇੱਕ ਰੋਡ ਆ, ਉੱਥੇ ਦੀ ਇੱਕ ਖਬਰ ਆ ਜਿੱਥੇ ਕਿ ਆਰਮੀ ਦਾ ਇੱਕ ਕੈਂਪ ਸੀ, ਆਰਮੀ ਦੇ ਕੈਂਪ ਦੇ ਸਟੋਰ ਦੇ ਵਿੱਚ ਅੱਗ ਲੱਗੀ ਆ। ਸਟੋਰ ਦੇ ਵਿੱਚ ਅੱਗ ਲੱਗੀ ਤੇ ਸਮਾਨ ਤੋਂ ਸੜ ਕੇ ਸਵਾਹ ਹੋ ਗਿਆ ਹੈ। ਤੇ ਦੱਸ ਦਿੰਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਲਾਂਕਿ ਅੱਗ ਕਿਸ ਕਾਰਨ, ਕਿਸ ਵਜ੍ਹਾ ਦੇ ਨਾਲ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਬੁਲਾਈ ਜਾਂਦੀ ਹੈ। ਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਲਦ ਹੀ ਇਸ ਅੱਗ ਤੇ ਕਾਬੂ ਪਾ ਲਿਆ ਜਾਵੇ। ਉੱਤਰਾਖੰਡ ਤੋਂ ਖਬਰ ਸਾਹਮਣੇ ਆਈ ਆ। ਉੱਤਰਾਖੰਡ ਦੇ ਚਮੋਲੀ ਦੇ ਜੋਸ਼ੀ ਮਠ ਦੇ ਰੋਡ ਤੇ ਇੱਕ ਆਰਮੀ ਦਾ ਕੈਂਪ ਆ। ਆਰਮੀ ਦੇ ਕੈਂਪ ਦੇ ਵਿੱਚ ਸਟੋਰ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਸ ਨੂੰ ਇਹਨਾਂ ਹਵਾਵਾਂ ਦੇ ਚੱਲਦੇ ਦੱਸਦੇ ਨੇ ਕਿ ਅੱਗ ਦੀਆਂ ਲਪਟਾਂ ਹੋਰ ਤੇਜ਼ ਹੁੰਦੀਆਂ ਗਈਆਂ, ਅੱਗ ਹੋਰ ਭਿਆਨਕ ਹੁੰਦੀ ਗਈ, ਜਿਸ ਨੂੰ ਦੇਖ ਕੇ ਇੱਕ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਭਿਆਨਕ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਹਫੜਾ ਦਫੜੀ ਦਾ ਇਸੇ ਨਾਲ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਪਹੁੰਚੀ ਆ, ਆਰਮੀ ਦੇ ਜਵਾਨ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਜਿਹੜਾ ਕਾਬੂ ਪਾ ਲਿਆ ਜਾਵੇ ਤੇ ਆਰਮੀ ਦੇ ਜਵਾਨ ਜਿਹੜੇ ਲੱਗੇ ਹੋਏ ਆ, ਪੂਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਕਾਬੂ ਪਾ ਲਿਆ ਜਾਵੇ। ਤਾਂ ਉੱਤਰਾਖੰਡ ਤੋਂ ਇਹ ਖਬਰ ਸਾਹਮਣੇ ਆ। ਉੱਤਰਾਖੰਡ ਦੇ ਚਮੋਲੀ ਤੇ ਜੋਸ਼ੀ ਮਠ ਦੇ ਰੋਡ ਆ, ਨਜ਼ਦੀਕ ਇੱਕ ਰੋਡ ਆ, ਉੱਥੇ ਦੀ ਇੱਕ ਖਬਰ ਆ ਜਿੱਥੇ ਕਿ ਆਰਮੀ ਦਾ ਇੱਕ ਕੈਂਪ ਸੀ। ਆਰਮੀ ਦੇ ਕੈਂਪ ਦੇ ਸਟੋਰ ਦੇ ਵਿੱਚ ਅੱਗ ਲੱਗੀ ਆ। ਸਟੋਰ ਦੇ ਵਿੱਚ ਅੱਗ ਲੱਗੀ ਤੇ ਸਮਾਨ ਤੋਂ ਸੜ ਕੇ ਸਵਾਹ ਹੋ ਗਿਆ ਹੈ। ਤੇ ਦੱਸ ਦਿੰਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਲਾਂਕਿ ਅੱਗ ਕਿਸ ਕਾਰਨ, ਕਿਸ ਵਜ੍ਹਾ ਦੇ ਨਾਲ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਤੇ ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਬੁਲਾਈ ਜਾਂਦੀ ਹੈ। ਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਲਦ ਹੀ ਇਸ ਅੱਗ ਤੇ ਕਾਬੂ ਪਾ ਲਿਆ ਜਾਵੇ। ਉੱਤਰਾਖੰਡ ਤੋਂ ਖਬਰ ਸਾਹਮਣੇ ਆਈ ਆ। ਉੱਤਰਾਖੰਡ ਦੇ ਚਮੋਲੀ ਦੇ ਜੋਸ਼ੀ ਮਠ ਦੇ ਰੋਡ ਤੇ ਇੱਕ ਆਰਮੀ ਦਾ ਕੈਂਪ ਆ। ਆਰਮੀ ਦੇ ਕੈਂਪ ਦੇ ਵਿੱਚ ਸਟੋਰ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਸ ਨੂੰ ਇਹਨਾਂ ਹਵਾਵਾਂ ਦੇ ਚੱਲਦੇ ਦੱਸਦੇ ਨੇ ਕਿ ਅੱਗ ਦੀਆਂ ਲਪਟਾਂ ਹੋਰ ਤੇਜ਼ ਹੁੰਦੀਆਂ ਗਈਆਂ, ਅੱਗ ਹੋਰ ਭਿਆਨਕ ਹੁੰਦੀ ਗਈ, ਜਿਸ ਨੂੰ ਦੇਖ ਕੇ ਇੱਕ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਭਿਆਨਕ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਹਫੜਾ ਦਫੜੀ ਦਾ ਇਸੇ ਨਾਲ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਪਹੁੰਚੀ ਆ, ਆਰਮੀ ਦੇ ਜਵਾਨ ਮੌਕੇ ਤੇ ਮੌਜੂਦ ਨੇ। ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਜਿਹੜਾ ਕਾਬੂ ਪਾ ਲਿਆ ਜਾਵੇ ਤੇ ਆਰਮੀ ਦੇ ਜਵਾਨ ਜਿਹੜੇ ਲੱਗੇ ਹੋਏ ਆ, ਪੂਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਕਾਬੂ ਪਾ ਲਿਆ ਜਾਵੇ। ਤਾਂ ਉੱਤਰਾਖੰਡ ਤੋਂ ਇੱਕ ਖਬਰ ਸਾਹਮਣੇ ਆ। ਉੱਤਰਾਖੰਡ ਦੇ ਚਮੋਲੀ ਤੇ ਜੋਸ਼ੀ ਮਠ ਦੇ ਰੋਡ ਆ, ਨਜ਼ਦੀਕ ਇੱਕ ਰੋਡ ਆ, ਉੱਥੇ ਦੀ ਇੱਕ ਖਬਰ ਆ ਜਿੱਥੇ ਕਿ ਆਰਮੀ ਦਾ ਇੱਕ ਕੈਂਪ ਸੀ। ਆਰਮੀ ਦੇ ਕੈਂਪ ਦੇ ਸਟੋਰ ਦੇ ਵਿੱਚ ਅੱਗ ਲੱਗੀ ਆ। ਸਟੋਰ ਦੇ ਵਿੱਚ ਅੱਗ ਲੱਗੀ ਤੇ ਸਮਾਨ ਤੋਂ ਸੜ ਕੇ ਸਵਾਹ ਹੋ ਗਿਆ ਹੈ ਤੇ ਦੱਸ ਦਿੰਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਲਾਂਕਿ ਅੱਗ ਕਿਸ ਕਾਰਨ, ਕਿਸ ਵਜ੍ਹਾ ਦੇ ਨਾਲ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਤੇ ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਬੁਲਾਈ ਜਾਂਦੀ ਹੈ। ਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਲਦ ਹੀ ਇਸ ਅੱਗ ਤੇ ਕਾਬੂ ਪਾ ਲਿਆ ਜਾਵੇ। ਉੱਤਰਾਖੰਡ ਤੋਂ ਖਬਰ ਸਾਹਮਣੇ ਆਈ ਆ। ਉੱਤਰਾਖੰਡ ਦੇ ਚਮੋਲੀ ਦੇ ਜੋਸ਼ੀ ਮਠ ਦੇ ਰੋਡ ਤੇ ਇੱਕ ਆਰਮੀ ਦਾ ਕੈਂਪ ਆ। ਆਰਮੀ ਦੇ ਕੈਂਪ ਦੇ ਵਿੱਚ ਸਟੋਰ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਸ ਨੂੰ ਇਹਨਾਂ ਹਵਾਵਾਂ ਦੇ ਚੱਲਦੇ ਦੱਸਦੇ ਨੇ ਕਿ ਅੱਗ ਦੀਆਂ ਲਪਟਾਂ ਹੋਰ ਤੇਜ਼ ਹੁੰਦੀਆਂ ਗਈਆਂ, ਅੱਗ ਹੋਰ ਭਿਆਨਕ ਹੁੰਦੀ ਗਈ, ਜਿਸ ਨੂੰ ਦੇਖ ਕੇ ਇੱਕ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਭਿਆਨਕ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਹਫੜਾ ਦਫੜੀ ਦਾ ਇਸ ਦੇ ਨਾਲ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਪਹੁੰਚੀ ਆ, ਆਰਮੀ ਦੇ ਜਵਾਨ ਮੌਕੇ ਤੇ ਮੌਜੂਦ ਨੇ। ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਜਿਹੜਾ ਕਾਬੂ ਪਾ ਲਿਆ ਜਾਵੇ ਤੇ ਆਰਮੀ ਦੇ ਜਵਾਨ ਜਿਹੜੇ ਲੱਗੇ ਹੋਏ ਆ, ਪੂਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਕਾਬੂ ਪਾ ਲਿਆ ਜਾਵੇ। ਤਾਂ ਉੱਤਰਾਖੰਡ ਤੋਂ ਇੱਕ ਖਬਰ ਸਾਹਮਣੇ ਆ। ਉੱਤਰਾਖੰਡ ਦੇ ਚਮੋਲੀ ਤੇ ਜੋਸ਼ੀ ਮਠ ਦੇ ਰੋਡ ਆ, ਨਜ਼ਦੀਕ ਇੱਕ ਰੋਡ ਆ, ਉੱਥੇ ਦੀ ਇੱਕ ਖਬਰ ਆ ਜਿੱਥੇ ਕਿ ਆਰਮੀ ਦਾ ਇੱਕ ਕੈਂਪ ਸੀ। ਆਰਮੀ ਦੇ ਕੈਂਪ ਦੇ ਸਟੋਰ ਦੇ ਵਿੱਚ ਅੱਗ ਲੱਗੀ ਆ। ਸਟੋਰ ਦੇ ਵਿੱਚ ਅੱਗ ਲੱਗੀ ਤੇ ਸਮਾਨ ਤੋਂ ਸੜ ਕੇ ਸਵਾਹ ਹੋ ਗਿਆ ਹੈ ਤੇ ਦੱਸ ਦਿੰਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਲਾਂਕਿ ਅੱਗ ਕਿਸ ਕਾਰਨ, ਕਿਸ ਵਜ੍ਹਾ ਦੇ ਨਾਲ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਤੇ ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਬੁਲਾਈ ਜਾਂਦੀ ਹੈ। ਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਲਦ ਹੀ ਇਸ ਅੱਗ ਤੇ ਕਾਬੂ ਪਾ ਲਿਆ ਜਾਵੇ। ਉੱਤਰਾਖੰਡ ਤੋਂ ਖਬਰ ਸਾਹਮਣੇ ਆਈ ਆ। ਉੱਤਰਾਖੰਡ ਦੇ ਚਮੋਲੀ ਦੇ ਜੋਸ਼ੀ ਮਠ ਦੇ ਰੋਡ ਤੇ ਇੱਕ ਆਰਮੀ ਦਾ ਕੈਂਪ ਆ। ਆਰਮੀ ਦੇ ਕੈਂਪ ਦੇ ਵਿੱਚ ਸਟੋਰ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਸ ਨੂੰ ਇਹਨਾਂ ਹਵਾਵਾਂ ਦੇ ਚੱਲਦੇ ਦੱਸਦੇ ਨੇ ਕਿ ਅੱਗ ਦੀਆਂ ਲਪਟਾਂ ਹੋਰ ਤੇਜ਼ ਹੁੰਦੀਆਂ ਗਈਆਂ, ਅੱਗ ਹੋਰ ਭਿਆਨਕ ਹੁੰਦੀ ਗਈ, ਜਿਸ ਨੂੰ ਦੇਖ ਕੇ ਇੱਕ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਭਿਆਨਕ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਹਫੜਾ ਦਫੜੀ ਦਾ ਇਸ ਦੇ ਨਾਲ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਪਹੁੰਚੀ ਆ, ਆਰਮੀ ਦੇ ਜਵਾਨ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਜਿਹੜਾ ਕਾਬੂ ਪਾ ਲਿਆ ਜਾਵੇ ਤੇ ਆਰਮੀ ਦੇ ਜਵਾਨ ਜਿਹੜੇ ਲੱਗੇ ਹੋਏ ਆ, ਪੂਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਕਾਬੂ ਪਾ ਲਿਆ ਜਾਵੇ। ਤਾਂ ਉੱਤਰਾਖੰਡ ਤੋਂ ਇੱਕ ਖਬਰ ਸਾਹਮਣੇ ਆ, ਉੱਤਰਾਖੰਡ ਦੇ ਚਮੋਲੀ ਤੇ ਜੋਸ਼ੀ ਮਠ ਦੇ ਰੋਡ ਆ, ਨਜ਼ਦੀਕ ਇੱਕ ਰੋਡ ਆ, ਉੱਥੇ ਦੀ ਇੱਕ ਖਬਰ ਆ ਜਿੱਥੇ ਕਿ ਆਰਮੀ ਦਾ ਇੱਕ ਕੈਂਪ ਸੀ। ਆਰਮੀ ਦੇ ਕੈਂਪ ਦੇ ਸਟੋਰ ਦੇ ਵਿੱਚ ਅੱਗ ਲੱਗੀ ਆ। ਸਟੋਰ ਦੇ ਵਿੱਚ ਅੱਗ ਲੱਗੀ ਤੇ ਸਮਾਨ ਤੋਂ ਸੜ ਕੇ ਸਵਾਹ ਹੋ ਗਿਆ ਹੈ ਤੇ ਦੱਸ ਦਿੰਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਲਾਂਕਿ ਅੱਗ ਕਿਸ ਕਾਰਨ, ਕਿਸ ਵਜ੍ਹਾ ਦੇ ਨਾਲ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਤੇ ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਬੁਲਾਈ ਜਾਂਦੀ ਹੈ, ਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਜਲਦ ਹੀ ਇਸ ਅੱਗ ਤੇ ਕਾਬੂ ਪਾ ਲਿਆ ਜਾਵੇ। ਉੱਤਰਾਖੰਡ ਤੋਂ ਖਬਰ ਸਾਹਮਣੇ ਆਈ ਆ, ਉੱਤਰਾਖੰਡ ਦੇ ਚਮੋਲੀ ਦੇ ਜੋਸ਼ੀ ਮਠ ਦੇ ਰੋਡ ਤੇ ਇੱਕ ਆਰਮੀ ਦਾ ਕੈਂਪ ਆ। ਆਰਮੀ ਦੇ ਕੈਂਪ ਦੇ ਵਿੱਚ ਸਟੋਰ ਨੂੰ ਭਿਆਨਕ ਅੱਗ ਲੱਗ ਗਈ ਹੈ ਤੇ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਸੀ, ਤੇਜ਼ ਹਵਾਵਾਂ ਚੱਲ ਰਹੀਆਂ ਸੀ, ਜਿਸ ਨੂੰ ਇਹਨਾਂ ਹਵਾਵਾਂ ਦੇ ਚੱਲਦੇ ਦੱਸਦੇ ਨੇ ਕਿ ਅੱਗ ਦੀਆਂ ਲਪਟਾਂ ਹੋਰ ਤੇਜ਼ ਹੁੰਦੀਆਂ ਗਈਆਂ, ਅੱਗ ਹੋਰ ਭਿਆਨਕ ਹੁੰਦੀ ਗਈ, ਜਿਸ ਨੂੰ ਦੇਖ ਕੇ ਇੱਕ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਤਸਵੀਰਾਂ ਵੀ ਵੇਖ ਸਕਦੇ ਹੋ ਕਿ ਕਿਵੇਂ ਭਿਆਨਕ ਅੱਗ ਲੱਗੀ ਹੋਈ ਹੈ ਤੇ ਅੱਗ ਦੀਆਂ ਲਪਟਾਂ ਜਿਹੜੀਆਂ ਦੂਰ ਤੱਕ ਵੀ ਦਿਖਾਈ ਦੇ ਰਹੀ ਹੈ ਤੇ ਇੱਕ ਹਫੜਾ ਦਫੜੀ ਦਾ ਇਸ ਦੇ ਨਾਲ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਪਹੁੰਚੀ ਆ, ਆਰਮੀ ਦੇ ਜਵਾਨ ਮੌਕੇ ਤੇ ਮੌਜੂਦ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਜਿਹੜਾ ਕਾਬੂ ਪਾ ਲਿਆ ਜਾਵੇ ਤੇ ਆਰਮੀ ਦੇ ਜਵਾਨ ਜਿਹੜੇ ਲੱਗੇ ਹੋਏ ਆ, ਪੂਰੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਏ ਤੇ ਫਾਇਰ ਬ੍ਰਿਗੇਡ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਅੱਗ ਤੇ ਜਲਦ ਕਾਬੂ ਪਾ ਲਿਆ ਜਾਵੇ। ਤਾਂ ਉੱਤਰਾਖੰਡ ਤੋਂ ਇੱਕ ਖਬਰ ਸਾਹਮਣੇ ਆ, ਉੱਤਰਾਖੰਡ ਦੇ ਚਮੋਲੀ ਤੇ ਜੋਸ਼ੀ ਮਠ ਦੇ ਰੋਡ ਆ, ਨਜ਼ਦੀਕ ਇੱਕ ਰੋਡ ਆ, ਉੱਥੇ ਦੀ ਇੱਕ ਖਬਰ ਆ ਜਿੱਥੇ ਕਿ ਆਰਮੀ ਦਾ ਇੱਕ ਕੈਂਪ ਸੀ। ਆਰਮੀ ਦੇ ਕੈਂਪ ਦੇ ਸਟੋਰ ਦੇ ਵਿੱਚ ਅੱਗ ਲੱਗੀ ਆ। ਸਟੋਰ ਦੇ ਵਿੱਚ ਅੱਗ ਲੱਗੀ ਤੇ ਸਮਾਨ ਤੋਂ ਸੜ ਕੇ ਸਵਾਹ ਹੋ ਗਿਆ ਹੈ ਤੇ ਦੱਸ ਦਿੰਦੇ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਤੇ ਹਾਲਾਂਕਿ ਅੱਗ ਕਿਸ ਕਾਰਨ, ਕਿਸ ਵਜ੍ਹਾ ਦੇ ਨਾਲ ਲੱਗੀ, ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਤੇ ਪਰ ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਅੱਗ ਦੀਆਂ ਲਪਟਾਂ ਦੂਰ ਤੱਕ ਦਿਖਾਈ ਦੇ ਰਹੀਆਂ ਨੇ, ਜਿਸ ਦੇ ਨਾਲ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਤੁਰੰਤ ਫਾਇਰ ਬ੍ਰਿਗੇਡ ਬੁਲਾਈ ਜਾਂਦੀ ਹੈ, ਜਵਾਨ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ।